ਪ੍ਰੀਤ ਪਈ ਕਰਦੀ ਹੈ, ਪਾਣੀ ਦੇ ਨਾਲ ਪਿਆਰ ਪਈ ਕਰਦੀ ਹੈ, ਪਾਣੀ ਤੇ ਜਾਂਦੀ ਹੈ, ਪਾਣੀ ਉਹਨੂੰ ਲੱਗਦਾ ਵੀ ਮੇਰਾ ਸਹਾਰਾ ਜਿਹੜਾ ਪਾਣੀ ਹੈ, ਤੇ ਕਹਿੰਦੇ ਉਹ ਪਾਣੀ ਤੋਂ ਬਗੈਰ ਤੜਫ ਤੜਫ ਕੇ ਮਰ ਜਾਂਦਾ। ਪਾਣੀ ਦੇ ਨਾਲ ਤਾਂ ਇਤਨਾ ਪਿਆਰ ਦੱਸਿਆ ਮੱਛੀ ਦਾ। ਭਗਤ ਰਵਿਦਾਸ ਸਾਹਿਬ ਜੀ ਕਹਿੰਦੇ, ਮੀਨ ਪਕਰ ਥਾਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਣੀ, ਖੰਡ ਖੰਡ ਕਰ ਭੋਜਨ ਕੀਨੋ, ਤੋ ਨ ਵਿਸਰਿਓ ਪਾਣੀ। ਕੋਈ ਮੱਛੀ ਨੂੰ ਲੈ ਕੇ ਆਵੇ, ਉਹਨੂੰ ਕੱਟ ਕੱਟ ਕਰਕੇ ਉਹਦਾ ਭੋਜਨ ਤਿਆਰ ਕਰ ਲਿਆ। ਉਹ ਭੋਜਨ ਨੂੰ ਕਹਿੰਦੇ ਛਕਿਆ ਜਿਹਨੇ, ਉਸ ਭੋਜਨ ਨੂੰ ਕਹਿੰਦੇ ਮੱਛੀ ਦੇ ਮਾਸ ਨੂੰ ਜਿਹਨੇ ਖਾਧਾ ਤੇ ਅੰਦਰ ਜਾ ਕੇ ਉਸ ਮੱਛੀ ਨੇ ਜਦੋਂ ਹੀ ਅੰਦਰ ਉਹਦੇ ਪੇਟ ਵਿੱਚ ਜਾਣਾ ਕੀਤਾ ਤੇ ਉਹਨੂੰ ਪਿਆਸ ਇੰਨੀ ਲੱਗੀ ਕਿ ਵਾਰ-ਵਾਰ ਪਾਣੀ ਮੰਗਦੀ। ਕਹਿਣ ਦਾ ਭਾਵ ਕਿ ਮੌਤ ਤੋਂ ਬਾਅਦ ਵੀ ਉਹਦਾ ਪ੍ਰੇਮ ਨਹੀਂ ਟੁੱਟਿਆ ਤੇ ਭਾਵ ਪ੍ਰੇਮ ਉਹਦਾ।